ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਸਵਾਗਤ ਹੈ ਤੇ ਵਧਦੇ ਹਾਂ ਅਗਲੀ ਖਬਰ ਵੱਲ। ਬਠਿੰਡਾ ਚੰਡੀਗੜ੍ਹ ਮਾਰਗ ਨੇੜੇ ਰੇਲਵੇ ਫਾਟਕ Rampura Phul 'ਚ ਪਿਛਲੇ ਦਿਨੀ ਝੁੱਗੀ ਝੋਪੜੀਆਂ ਨੂੰ ਅਚਾਨਕ ਅੱਗ ਲੱਗਣ ਕਾਰਨ ਬਹੁਤ ਜ਼ਿਆਦਾ ਮਾਲੀ ਨੁਕਸਾਨ ਹੋਇਆ ਸੀ ਅਤੇ ਝੁੱਗੀ ਝੋਪੜੀਆਂ ਵਾਲੇ ਘਰੋਂ ਬੇਘਰ ਹੋ ਗਏ ਸਨ। ਉੱਘੇ ਕਾਂਗਰਸੀ ਆਗੂ ਰਕੇਸ਼ ਸਹਾਰਾ, ਪੁਰਸ਼ੋਤਮ ਮਨੂ, ਸੀਤਾਰਾਮ ਦੀਪਕ ਅਤੇ ਜੀਵਨ ਗਰਗ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਦਰਜਨਾਂ ਦੀ ਗਿਣਤੀ 'ਚ ਝੁੱਗੀ ਝੋਪੜੀਆਂ ਸੜ ਕੇ ਸੁਆਹ ਹੋ ਗਈਆਂ ਸਨ। ਇੱਥੋਂ ਤੱਕ ਕਿ ਉਹਨਾਂ ਦੇ ਖਾਣ ਪੀਣ ਵਾਲੇ ਬਰਤਨ ਵੀ ਸੜ ਗਏ ਸਨ। ਇਹਨਾਂ ਦਾ ਸ਼ਹਿਰ ਅਤੇ ਆਸ-ਪਾਸ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਹਰ ਪ੍ਰਕਾਰ ਦਾ ਸਹਿਯੋਗ ਦਿੱਤਾ ਹੈ। ਪੀੜਤ ਲੋਕਾਂ ਦੀ ਮਦਦ ਕਰਨ ਅਤੇ ਹਾਲ ਚਾਲ ਪੁੱਛਣ ਲਈ ਫ਼ਰੀਦਕੋਟ ਲੋਕ ਸਭਾ ਹਲਕੇ ਦੇ ਕਾਂਗਰਸੀ ਇੰਚਾਰਜ ਸੁਖਵਿੰਦਰ ਸਿੰਘ ਡੈਨੀ ਪਹੁੰਚੇ। ਉਹਨਾਂ ਲੋੜਵੰਦ ਪਰਿਵਾਰਾਂ ਨੂੰ ਖਾਣ ਪੀਣ ਵਾਲੇ ਬਰਤਨ ਅਤੇ ਆਰਥਿਕ ਮਦਦ ਵੀ ਦਿੱਤੀ।
ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ ਅੱਗ ਦਾ ਕਰਕੇ। ਉੱਥੇ ਸਾਡੇ ਜਿੰਨੇ ਗਰੀਬ ਪਰਿਵਾਰ ਉੱਥੇ ਫੈਮਿਲੀਜ਼ ਬੈਠੀਆਂ ਸੀਗੀਆਂ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਅੱਗ ਲੱਗਣ ਦਾ ਕਰਕੇ। ਔਰ ਉਹਨਾਂ ਨੂੰ ਮੁਲਾਕਾਤ ਕੀਤੀ ਉਸ ਤੋਂ ਬਾਅਦ, ਔਰ ਅੱਜ ਇੱਕ ਸਾਡਾ ਪ੍ਰੋਗਰਾਮ ਸੀ ਦੁਬਾਰਾ ਉਹਨਾਂ ਨੂੰ ਉੱਥੇ ਪਹੁੰਚ ਕੇ ਵਿਜ਼ਿਟ ਕਰਕੇ ਉਹਨਾਂ ਦੀ ਕੁਝ ਸਹਾਇਤਾ ਕਰਨ ਦਾ, ਜਿਸ ਨੂੰ ਲੈ ਕੇ ਸਾਡੇ ਟੀਮ ਦੇ ਸਾਥੀ ਸਾਹਿਬਾਨ ਸਾਰੇ ਖੜੇ ਹੋਏ ਸੀ। ਅਸੀਂ ਉੱਥੇ ਜਾ ਕੇ ਉਹਨਾਂ ਦਾ ਮੁੜ ਦੁਬਾਰਾ ਹਾਲ ਚਾਲ ਪੁੱਛਣ ਲਈ ਔਰ ਕੁਝ ਸਹਾਇਤਾ ਕਰਨ ਵਾਸਤੇ ਅਸੀਂ ਉਰੇ ਇਕੱਤਰ ਹੋਏ ਸੀ। ਅੱਜ ਦਾ ਮੁੱਖ ਉਦੇਸ਼ ਔਰ ਮੰਤਵ ਜਿਹੜਾ ਮੇਰੇ ਉੱਥੇ ਆਉਣ ਦਾ ਸੀਗਾ, ਉਹ ਇਹੋ ਸੀ ਵੀ ਉਹਨਾਂ ਗਰੀਬ ਪਰਿਵਾਰਾਂ ਕੋਲ ਜਾ ਕੇ ਉਹਨਾਂ ਨੂੰ ਕੁਝ ਦਾ ਕੋਈ ਹਾਲ ਚਾਲ ਪੁੱਛ ਕੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਸ਼ਾਹੀ ਸ਼ਹਿਰ ਪਟਿਆਲਾ ਵਿਖੇ।